ਬਿਜਲੀ ਡਿੱਗ ਪਈ ਸਾਰੀ। ਉਹ ਬਾਲੇ ਸਾਰੇ ਸੜੇ ਪਏ ਆ। ਰਾਤੀ 2 ਵਜੇ ਡਿੱਗੀ ਆ।
ਆਹ ਭੈਣ ਤੇ ਜਿੱਥੇ ਗੰਢਾਂ ਸੀ ਵੇਖ ਲੈ, ਉੱਥੇ ਹੈਗਾ ਸੀ ਦੂਜਾ ਉਹ ਤੇਲ, ਪਟਾਕੇ ਪੈਣ ਗੰਢਾਂ ਦੇ।
ਹਾਂ। ਮੋਟਰਸਾਈਕਲ ਮੋਟਰਸਾਈਕਲ ਦਾ ਵੀ ਕੁਛ ਨਹੀਂ ਬਚਿਆ।
ਕਿੰਨੇ ਕੁ ਵਜੇ ਰਾਤੀ?
ਸ਼ੁਕਰ ਕਰੋ ਟੈਂਕੀ ਬਚ ਗਈ। ਬਾਕੀ ਟਰੈਕਟਰ ਤੇ ਥੋੜਾ ਆਇਆ ਇਹਨਾਂ, ਹੈਂਡਲ ਹੁੰਡਲ ਸੜ ਗਏ। ਰਾਤੀ ਮਿੱਤਰੋ 2 ਵਜੇ ਡਿੱਗੀ ਬਿਜਲੀ ਤਾਏ ਘਰੇ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਮੋਟਰਸਾਈਕਲ ਵੀ ਸੜ ਗਿਆ।
ਹੋਰ ਮੋਟਰਸਾਈਕਲ ਵੀ ਸੜ ਗਿਆ, ਮੋਟਰਸਾਈਕਲ ਵੀ ਸੜ ਗਿਆ। ਆਹ ਵੇਖੋ ਇੰਜਣ ਉਂਜਣ ਸਾਰਾ ਸੜ ਗਿਆ। ਤੇ ਟਰੈਕਟਰ ਵੀ ਆਵੇ, ਟਰੈਕਟਰ ਵੀ ਆਵੇ, ਸ਼ੁਕਰ ਕਰੋ ਬਾਜ ਘੱਟ।
ਮੈਂ ਕਿਤੇ ਕੱਟਿਆ।
ਹੋਰ ਆਵੇ ਛਤਰੀ ਛੁਤਰੀ ਸੜ ਗਈ। ਆਹ ਸ਼ੋ ਵੀ ਇਧਰੋਂ ਕਾਲੀ ਹੋ ਗਈ ਸਾਰੀ।
ਹਾਂ,
ਆਹ ਸੀਟ ਵੀ।
ਇਹ ਸੀਟ ਇਹ ਤਾਂ ਸਾਫ ਸਫੂਨ ਕਰ ਦਿੱਤੀ, ਲਾਹ ਤਾਂ ਗੰਦ ਜਿਹਾ ਆ, ਸਾਰੀ ਛੱਤੀ ਛੱਤੀ ਉੱਤੇ ਡਿੱਗ ਪਈ ਸੀ।
ਆਹ ਸ਼ੋ ਸਾਰੀ ਖਰਾਬ ਹੋ ਗਈ ਟਰੈਕਟਰ ਦੀ। ਵਾਹਿਗੁਰੂ ਮਿਹਰ ਕਰੀ ਬਾਬਾ, ਬਹੁਤ ਨੁਕਸਾਨ ਹੋਇਆ। ਉਹ ਲਾਟਾਂ ਇੱਥੋਂ ਨਿਕਲਦੀਆਂ ਸੀ ਮੀਂਹ ਦੇ ਵਿੱਚੇ ਨਾਲੇ ਬਹੁਤ ਜ਼ਿਆਦਾ।
ਇਹ ਫਿਰ ਯਾਰ ਪਹਿਲਾਂ ਇਹਦੇ ਤੇ ਡਿੱਗੀ ਹੋਈ ਮੋਟਰਸਾਈਕਲ ਤੇ।
ਇੱਥੋਂ ਡਿੱਗੀ ਆ, ਇੱਥੋਂ ਐ ਨੂੰ ਚੜ੍ਹ ਕੇ ਉੱਪਰ ਨੂੰ ਐ ਗਈ ਚੜੀ ਗਈ।
ਪਾੜ ਕੇ ਆਈਏ।
ਅੰਦਰੋਂ ਆਈ ਆ ਇੱਥੋਂ ਐ ਨੂੰ, ਇੱਥੋਂ ਉੱਪਰ ਨੂੰ ਨਿਕਲ ਗਈ।
ਪਾਟਿਆ ਹੋਇਆ ਸੀ ਜਿਵੇਂ ਨਿਕਲ ਗਈ ਤਾਂ ਨਿਕਲੀ ਏ।
ਹਾਂ।
ਇਹ ਤੇ ਬਈਆਂ ਥਾਪੀਆਂ ਨੂੰ ਜਦੋਂ ਉੱਤੋਂ ਅੱਗ ਲੱਗੀ ਨਾ, ਬਾਲਿਆਂ ਨੂੰ ਸਾਰੇ ਕਰਨਾ।
ਆਹ ਸਾਰੇ ਸ਼ੁਕਰ ਕਰੋ ਇੱਧਰ ਆਵੇ। ਆਹ ਸਮਾਨ ਵੇਖੋ ਸੜ ਗਿਆ ਸਾਰਾ। ਆਹ ਦਾਣਿਆਂ ਦਾ ਡਰੰਮ ਸੀ, ਇਹ ਬਚ ਗਿਆ।
ਉਹ ਤਾਂ ਕੋਈ ਨਹੀਂ, ਮੈਂ ਨਾ ਕਿਤੇ ਪੈਟਰੋਲ ਸੀ ਕਿਤੇ ਬੜਾ
ਤੇ ਆਹ ਵੇਖੋ ਬਾਲੇ ਸਾਰੇ ਸੜੇ ਪਏ ਨੇ। ਸਾਈਡ ਹੋ ਗਈ।
ਆਹ ਯਾਰ ਵੇਖ ਕਿੱਥੇ ਤੱਕਰ ਜਾ ਰਿਹਾ ਤਾਂ।
ਸਾਰੀ ਅੱਗ ਲੱਗ ਗਈ।
ਦੂਸਰੇ ਕਮਰੇ 'ਚ ਤੇੜ ਆ ਗਈ ਜਦੋਂ ਬਿਜਲੀ ਚੜ੍ਹੀ ਆਵੇ, ਇਧਰੋਂ ਵੀ ਨਿਕਲਦੀ ਰਹੀ ਅੱਗ। ਆਹ ਵੇਖੋ ਬਹੁਤ ਜ਼ਿਆਦਾ ਨੁਕਸਾਨ ਆਇਆ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਟਰੈਕਟਰ ਦਾ ਵੀ। ਤਾਂ ਇੱਥੋਂ ਲਾਟਾਂ ਨਿਕਲਦੀਆਂ ਸੀ। ਉਹ ਵੇਖੋ, ਵਾਹਿਗੁਰੂ ਮਿਹਰ ਕਰੀ। ਹਾਂ।
ਰਾਤ ਦੇ 2 ਵਜੇ ਆਈ ਆ, ਰਾਤੀ 2 ਵਜੇ ਪਤਾ ਲੱਗਿਆ। ਆਹ ਹਾਲੇ ਵੀ ਧੂੰਆਂ ਨਿਕਲੀ ਜਾਂਦਾ, ਇੱਥੋਂ ਨਿਕਲੀ ਆ ਤੇ ਉਹ ਸਾਰੀ ਤਰੇੜ ਪੈ ਗਈ ਪਰਲੇ ਕਮਰੇ 'ਚ ਵੀ। ਸ਼ੁਕਰ ਕਰੋ ਉਹ ਕਮਰਾ ਨਹੀਂ ਡਿੱਗਿਆ, ਬਚਾਅ ਹੋ ਗਿਆ। ਸਾਰਾ ਸਾਰਾ ਸੜ ਗਿਆ। ਆ ਵੀ ਹਜੇ ਬਾਲੇ ਸਾਰੇ ਪਏ ਆ ਥੱਲੇ, ਖਤਰਾ ਹੀ ਆ, ਇਹਨੂੰ ਕੱਟਣੇ ਪੈਣੇ ਆ। ਆਹ ਵੇਖੋ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਦਾ ਮਿੱਤਰੋ ਬਚਾਅ ਕਰੋ ਸਾਰੇ ਜਣੇ। ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ। ਬਾਕੀਆਂ 'ਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਵਾਹਿਗੁਰੂ। ਆਹ ਵੇਖੋ, ਆਹ ਬਿਜਲੀ ਵਾਲੀ ਤਾਰਾਂ ਇੱਧਰ ਤੱਕ ਆਇਆ ਸਾਰਾ ਝਟਕਾ ਜਦੋਂ ਉੱਠੀ ਆ। ਇੱਧਰ ਵੀ ਤਰੇੜਾਂ ਆ ਗਈਆਂ, ਉਹ ਵੇਖੋ। ਕਮਰਾ ਜਿੱਦਾਂ ਗਿਆ ਸਾਰਾ ਹੀ ਹਿੱਲ ਗਿਆ ਹੋਵੇ, ਸਾਰਾ ਸਮਾਨ ਸਮੂਨ ਖਿੱਲਰ ਗਿਆ। ਆਹ ਵੇਖੋ, ਹਾਂ, ਆਹ ਵੇਖੋ,
ਪਾਸ ਆਇਆ ਨਾ ਮੈਂ ਐਂ ਤੇ ਬਾਹਰ ਨੂੰ ਵੇਖ ਬੈਠਾ।
ਵੀ ਅੱਗ ਲੱਗੀ ਕਿ ਚੜ੍ਹਦੀ ਵੇਖੀ ਤੂੰ?
ਇਹ ਤਾਏ ਘਰੇ ਆਪਣੇ ਲੱਗੀ ਆ, ਬਹੁਤ ਜ਼ਿਆਦਾ
ਆਵਾਜ਼ ਆਈ?
ਅੱਗ ਲੱਗੀ
ਨੁਕਸਾਨ ਹੋਇਆ।
ਆਵਾਜ਼ ਨਹੀਂ ਆਈ?
ਆਹ
ਬਾਹਰ ਨਹੀਂ ਹੋਈ, ਮੈਨੂੰ ਪਤਾ ਹੀ ਨਹੀਂ ਯਾਰ, ਸੁਪਨੇ ਚ ਹੈਗਾ ਇਹ, ਮੈਨੂੰ ਪਤਾ ਹੀ ਨਹੀਂ।
ਵੇਖੋ, ਸਾਰੇ ਬਾਲੇ ਸੜੇ ਪਏ, ਲੰਮਾ ਬਰਾਂਡਾ ਸੀ।
ਨਹੀਂ ਯਾਰ, ਆਵਾਜ਼ ਆਈ ਕੋਈ ਨਹੀਂ ਯਾਰ, ਜਿਹੜਾ ਬੰਦੇ ਦੀ ਆਵਾਜ਼ ਆ ਜਾਂਦੀ ਹੈ ਨਾ।
ਦੇਖੋ, ਤੇ ਬਹੁਤ ਜ਼ਿਆਦਾ ਲਾਟਾਂ ਨਿਕਲ ਰਹੀਆਂ ਸੀ ਉੱਥੋਂ।
ਯਾਰ ਆਇਆ ਬਾਲੇ ਵੀ ਸਾਰੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਆਪਾਂ ਨਵੇਂ ਨਵੇਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ।